ਚੋਰ, ਚੋਰ ਆ ਗਏ, ਚੋਰ। ਦੌੜਦੇ ਆ, ਦੌੜ, ਚੋਰ ਆਏ, ਚੋਰ, ਚੋਰ, ਚੋਰ। ਓ, ਸ਼ੁਕਰ ਹੈ ਮੇਰੀ ਗੱਡੀ ਬਚ ਗਈ, ਸ਼ੁਕਰ ਹੈ। ਓ ਸ਼ੁਕਰ ਹੈ ਮੇਰੀ ਗੱਡੀ ਬਚ ਗਈ। ਇਹ ਚੋਰਾਂ ਨੇ ਤਾਂ ਬਹੁਤ ਬੁਰਾ ਹਾਲ ਕੀਤਾ ਸੀ ਮੇਰਾ। ਇੱਕ ਗੱਡੀ ਮੇਰੀ ਪਹਿਲਾਂ ਚੁੱਕੀ ਗਈ ਸੀ ਤੇ ਅੱਜ ਤੁਹਾਡੇ ਸਾਹਮਣੇ ਦੇਖ ਲਓ, ਬਚ ਗਈ। ਉਹ ਚੋਰ ਭੱਜ ਗਿਆ। ਉਹ ਇਹਦੀ ਆਵਾਜ਼ ਸੁਣ ਕੇ, ਇਹਦੀ ਆਵਾਜ਼ ਹੀ ਇੰਨੀ ਉੱਚੀ ਹੈਗੀ ਤੇ ਚੋਰ ਭੱਜ ਗਿਆ। ਬਚਾਅ ਹੋ ਗਿਆ ਮੇਰੀ ਗੱਡੀ ਦਾ, ਨਹੀਂ ਤਾਂ ਚੁੱਕੀ ਗਈ ਸੀ ਗੱਡੀ ਮੇਰੀ। ਇਹ ਦੇਖੋ, ਇਹਦਾ ਮੈਂ ਉਹ ਲਗਾਇਆ ਦਾ ਵਾ ਸੈਂਸਰ, ਇਹਦੇ ਵਿੱਚ ਲਗਾਇਆ ਐਸਐਮ ਸੁਰੱਖਿਆ ਕਿੱਟ। ਉਹਨੇ ਜਦੋਂ ਆਣ ਕੇ ਚਾਬੀ ਲਗਾਈ ਨਾ, ਦੇਖੋ ਆ ਚਾਬੀ ਲੱਗੀ, ਇਹ ਚਾਬੀ ਲੱਗੀ ਤੇ ਨਾਲ ਹੀ ਇਹਦਾ ਹੂਟਰ ਵੱਜ ਗਿਆ। ਅਰੇ ਨਾ, ਕੋਇਲਾਂ ਸਾਰੀਆਂ ਸੀਲ ਹੋ ਜਾਣੀਆਂ, ਇੰਜਨ ਸਟਾਰਟ ਨਹੀਂ ਹੋਣਾ। ਉਹ ਜੇ ਬਦਲਾਅ ਵੀ ਨਾ ਲੈਣਾ, ਦੇਖੋ ਗੱਡੀ ਸਟਾਰਟ ਨਹੀਂ ਹੋਣੀ। ਇਹਦੀ ਆਵਾਜ਼ ਸੁਣ ਕੇ ਮੈਂ ਭੱਜਿਆ ਆਇਆ ਵਾਂ ਤੇ ਮੇਰੀ ਇਹ ਗੱਡੀ ਬਚ ਗਈ ਤੇ ਮੈਂ ਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦਾ ਵਾਂ।
ਤੁਸੀਂ ਚੋਰ ਫੜਿਆ ਗਿਆ, ਆਪਣਾ ਬਾਈਕ, ਐਕਟਿਵਾ, 3 ਵੀਲਰ ਨੂੰ ਚੋਰਾਂ ਤੋਂ ਬਚਾਓ। ਕਿੰਨੀ ਕੁ ਰੇਂਜ ਦੇ ਵਿੱਚ ਮਤਲਬ ਕਿ ਪਤਾ ਲੱਗ ਸਕਦਾ?
ਇਹ ਹੂਟਰ ਦੀ ਆਵਾਜ਼ ਇੰਨੀ ਹੈਗੀ, ਮੈਂ ਕਿਹਾ ਜੇਕਰ ਇੱਥੋਂ ਵੱਜੇ ਤੇ ਘੱਟ ਤੋਂ ਘੱਟ 3-4 ਕਿਲੋਮੀਟਰ ਤੱਕ ਦੀ ਆਵਾਜ਼ ਈਜ਼ੀ ਪਹੁੰਚ ਜਾਂਦੀ ਹੈ। ਜਦੋਂ ਵੀ ਚੋਰ, ਤੁਸੀਂ ਹੁਣ ਦੇਖਿਆ ਕਿ ਜਦੋਂ ਚੋਰ ਨੇ ਮੇਰੀ ਗੱਡੀ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਚਾਬੀ ਘੁਮਾਈ ਤੇ ਨਾਲ ਹੀ siren ਇੰਨੀ ਉੱਚੀ ਵੱਜਿਆ ਤੇ ਚੋਰ ਗੱਡੀ ਚਾਬੀ ਲਗਾ ਕੇ ਛੱਡ ਕੇ ਭੱਜ ਗਿਆ। ਟੂ ਵੀਲਰ ਤੇ ਥ੍ਰੀ ਵੀਲਰ ਨੂੰ ਉਹਨੂੰ ਐਸਐਮ ਸੁਰੱਖਿਆ ਕਿੱਟ ਉਹਨੂੰ ਸੁਰੱਖਿਆ ਕਰੇਗੀ ਐਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਗੌਰਵ ਗਰੋਵਰ। ਸੋ jalandhar ਸ਼ਹਿਰ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਐਸਾ ਜਿਹੜਾ ਯੰਤਰ ਹੈ ਸ਼ੁਰੂ ਹੋ ਚੁੱਕਾ ਹੈ, ਜਿਹਦੇ ਨਾਲ ਕਿ ਜਿਹੜਾ ਤੁਹਾਡਾ ਮੋਟਰਸਾਈਕਲ, ਐਕਟਿਵਾ ਜਿਹੜੀ ਹੈ ਔਰ 3 ਵੀਲਰ ਜਾਂ ਕੋਈ ਵੀ ਚੀਜ਼ ਹੈ ਜਿਹੜੀ ਹੁਣ ਚੱਕੀ ਨਹੀਂ ਜਾ ਸਕਦੀ। ਸੋ ਭਾਈ ਸਾਹਿਬ ਦੀ ਚੱਕੀ ਜਾ ਰਹੀ ਸੀ, ਚੱਕ ਰਹੇ ਸੀ ਤਾਂ ਮੌਕੇ ਤੇ ਖੜੇ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਕੁਮਾਰ ਹੈਗਾ ਜੀ। ਮੇਰੀ ਪਿਛਲੇ ਮਹੀਨੇ ਐਕਟਿਵਾ ਚੁੱਕੀ ਗਈ ਸੀ ਹੈਗੀ, ਇਹ ਇੱਥੇ ਆਪਣਾ ਗੁਰੂ ਨਾਨਕ ਮਿਸ਼ਨ ਚੌਂਕ ਦੇ ਉੱਤੋਂ, ਤੇ ਉੱਥੋਂ ਮੈਂ ਚੁੱਕੀ ਗਈ ਤੇ ਉਸ ਤੋਂ ਬਾਅਦ ਬੜਾ ਨੁਕਸਾਨ ਹੋ ਗਿਆ। ਮੈਂ 40,000 ਦੀ ਉਸੇ ਟਾਈਮ ਹੀ, ਭਾਵੇਂ ਪੁਰਾਣੀ ਗੱਡੀ ਲਿੱਤੀ, ਮੈਨੂੰ ਲੈਣੀ ਪੈ ਗਈ ਗੱਡੀ ਉਸ ਟਾਈਮ, 40,000 ਦਾ ਰੁਪਇਆ ਨੁਕਸਾਨ ਹੋ ਗਿਆ। ਫਿਰ ਉਸ ਤੋਂ ਬਾਅਦ ਮੈਂ ਇੱਕ ਚੀਜ਼ ਦੇ ਮਗਰ ਪਿਆ ਸੀ ਕਿ ਕੋਈ ਇਹੋ ਜਿਹੀ ਚੀਜ਼ ਮਾਰਕੀਟ ਦੇ ਵਿੱਚ ਆਵੇ ਕਿ ਜਿਹਦੇ ਨਾਲ ਕਿ ਐਕਟਿਵਾ, ਬਾਈਕ ਵਗੈਰਾ ਦੀ ਚੋਰੀ ਹੋਣ ਤੋਂ ਬਚਾਅ ਹੋ ਸਕੇ, ਕਿਉਂਕਿ ਅਗਰ ਚੀਜ਼ ਤੁਹਾਡੀ ਐਕਟਿਵਾ ਜਾਂ ਇਹ ਤੁਹਾਡਾ ਬਾਈਕ ਪੁਰਾਣੇ ਤੋਂ ਪੁਰਾਣਾ ਹੀ ਹੈਗਾ, ਪੁਰਾਣਾ ਤੋਂ ਪੁਰਾਣਾ ਮਾਡਲ ਹੈਗਾ, ਲੇਕਿਨ ਉਹ ਜਿਹੜਾ ਕੰਮ ਕਰ ਰਿਹਾ, ਉਹ ਲੱਖਾਂ ਰੁਪਏ ਦਾ ਕੰਮ ਕਰ ਰਿਹਾ। ਅੱਜ ਲੈਣ ਜਾਓ ਨਵੀਂ ਬਾਊ ਜੀ, ਤੇ 1.5 ਲੱਖ ਰੁਪਏ ਤੋਂ ਘੱਟ ਨਹੀਂ ਹੈਗੀ, ਲੱਖ 1.5 ਲੱਖ ਤੋਂ ਘੱਟ ਕੋਈ ਗੱਡੀ ਨਹੀਂ ਹੈਗੀ।
ਨਹੀਂ, ਆਹ ਕੀ ਲਿਖਿਆ ਹੋਇਆ ਜੀ ਤੁਸੀਂ, ਚੋਰ ਫੜਿਆ ਗਿਆ, ਆਪਣਾ ਬਾਈਕ, ਐਕਟਿਵਾ, ਜਿਹੜਾ 3 ਵੀਲਰ ਨੂੰ ਚੋਰਾਂ ਤੋਂ ਬਚਾਓ, ਸ਼ਹਿਰ ਵਿੱਚ ਆ ਗਿਆ ਐਸਐਮ ਬਾਈਕ ਐਕਟਿਵਾ, ਇਹ ਕੀ ਮਤਲਬ ਕੀ?
ਇਹਦਾ ਮਤਲਬ ਹੈਗਾ ਕਿ ਜਦੋਂ ਵੀ ਚੋਰ, ਤੁਸੀਂ ਹੁਣ ਦੇਖਿਆ ਕਿ ਜਦੋਂ ਚੋਰ ਨੇ ਮੇਰੀ ਗੱਡੀ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਚਾਬੀ ਘੁਮਾਈ ਤੇ ਨਾਲ ਹੀ siren ਇੰਨੀ ਉੱਚੀ ਵੱਜਿਆ ਤੇ ਚੋਰ ਗੱਡੀ ਚਾਬੀ ਲਗਾ ਕੇ ਛੱਡ ਕੇ ਭੱਜ ਗਿਆ।
ਕਿਹੜਾ ਇਦਾਂ ਦਾ ਤੁਸੀਂ ਯੰਤਰ ਲਾਤਾ ਜੀ ਜਿਹੜਾ ਮਤਲਬ ਕਿ ਇਹਦੇ ਵਿੱਚ ਜਿਹੜਾ siren ਵੱਜ ਜਾਊਗਾ ਜਾਂ ਕੋਈ ਲੈ ਕੇ ਨਹੀਂ ਜਾਊਗਾ? ਕੀ ਹੈ ਕੀ ਇਹਦੇ ਵਿੱਚ ਇਦਾਂ ਦਾ?
ਇਹਦੇ ਵਿੱਚ ਇੱਕ ਇਹੋ ਜਿਹੀ ਕਿੱਟ ਤਿਆਰ ਕੀਤੀ ਗਈ ਹੈ ਜਿਹਦੇ ਨਾਲ ਸਾਰੀ ਕੋਇਲਾਂ ਸੀਲ ਹੋ ਜਾਣਗੀਆਂ।
ਇੰਜਨ ਸੀਲ ਹੋ ਜਾਏਗਾ, ਗੱਡੀ ਸਟਾਰਟ ਨਹੀਂ ਹੋਏਗੀ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਰੇੜਨ ਤੋਂ ਰਿਹਾ।
ਇਹ ਸੋਚ ਤੁਸੀਂ ਪਹਿਲਾਂ ਕਿਉਂ ਨਹੀਂ ਲੈ ਕੇ ਆਏ? ਜੋ ਤੁਹਾਡੀ ਚੀਜ਼ ਚੱਕੀ ਗਈ, ਤੁਹਾਡੇ ਨਾਲ ਹੋਇਆ, ਫੇਰ ਹੀ ਕਿਉਂ ਇਦਾਂ ਹੀ ਸੋਚ ਆਈ?
ਦੇਖੋ ਜੀ, ਇਹ ਇੱਕ ਦਿਨ ਸੁਣੋ, ਸੁਣੋ ਮੇਰੀ ਗੱਲ ਨੂੰ, ਇੱਕ ਦਿਨ ਦੀ ਸਰਚ ਹੈ ਨਹੀਂ, ਇਹਦੇ ਪਿੱਛੇ ਮੈਨੂੰ ਕਾਫੀ ਦੇਰ ਸਾਲ ਲੱਗ ਗਏ ਸੀ ਇਹ ਸਰਚ ਕਰਦੇ ਹਾਂ।
ਪਹਿਲਾਂ ਲੋਕਾਂ ਦਾ ਭਲਾ ਕਰ ਲੈਂਦੇ। ਜੇ ਭਲਾ ਹੀ ਕਰਨਾ ਸੀ ਲੋਕਾਂ ਦਾ। ਜੀ।
ਲੇਕਿਨ ਹੁਣ ਜਦੋਂ ਮੇਰੀ ਗੱਡੀ ਚੁੱਕੀ ਗਈ ਤੇ ਕੰਮ ਥੋੜਾ ਹੋਰ ਤੇਜ਼ ਹੋ ਗਿਆ। ਔਰ ਵੈਸੇ ਵੀ ਇਹ ਨਾ ਵੀ ਚੁੱਕੀ ਜਾਂਦੀ ਤੇ ਮੈਂ ਥੋੜੇ ਦਿਨਾਂ ਤੱਕ ਇਹ ਗੱਡੀ ਇਹ ਲਾਂਚ ਕਰਨਾ ਹੀ ਕਰਨਾ ਸੀ ਇਹਨੂੰ।
ਹੂੰ
ਤੇ ਅੱਜ ਚੁੱਕਣ ਤੋਂ ਬਾਅਦ ਮੇਰਾ ਜਦੋਂ ਹਾਦਸਾ ਬੀਤਿਆ ਤੇ ਮੈਨੂੰ ਬੜਾ ਮਹਿਸੂਸ ਹੋਇਆ ਕਿ ਯਾਰ, ਇੱਕ ਛੋਟੀ ਜਿਹੀ ਮਤਲਬ ਗਲਤੀ ਦੇ ਨਾਲ ਸਾਡੀ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ। ਵਿਚਾਰੇ ਕੋਈ ਕਿਸ਼ਤਾਂ ਦੇ ਥ੍ਰੀ ਵੀਲਰ ਲੈਂਦਾ, ਕਿਸ਼ਤਾਂ ਤੇ ਗੱਡੀਆਂ ਲੈਂਦਾ ਵਾ, ਜ਼ਿਆਦਾਤਰ ਉਹ ਵਿਚਾਰੇ ਕਿਸ਼ਤਾਂ ਹੀ ਭਰਦੇ ਰਹਿ ਜਾਂਦੇ ਹੈਗੇ ਨੇ। ਐਂਡ ਦੇ ਉੱਤੇ ਪਤਾ ਲੱਗਦਾ ਵਾ ਕਿ ਉਹਨਾਂ ਦੀ ਐਕਟਿਵਾ, ਬਾਈਕ ਜਾਂ ਥ੍ਰੀ ਵੀਲਰ ਸਭ ਚੋਰੀ ਹੋ ਗਿਆ। ਇਹ ਤਿੰਨ ਜਗ੍ਹਾ ਕੰਮ ਕਰੇਗਾ, ਟੂ ਵੀਲਰ ਤੇ ਥ੍ਰੀ ਵੀਲਰ ਨੂੰ।
ਜੀ।
ਉਹਨੂੰ ਐਸਐਮ ਸੁਰੱਖਿਆ ਕਿੱਟ ਉਹਨੂੰ ਸੁਰੱਖਿਆ ਕਰੇਗੀ, ਇਸ ਚੀਜ਼ ਨੂੰ ਸੁਰੱਖਿਆ ਕਰੇਗੀ।
ਹੂੰ ਨਹੀਂ, ਸੁਰੱਖਿਆ ਤਾਂ ਦੇਖੋ ਜੀ, ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ, ਲੋਕ ਜਿਹੜੇ ਨੇ ਡਰਦੇ ਵੀ ਨੇ ਕਿਤੇ ਬਾਈਕ ਬਾਹਰ ਲਗਾਣੀ ਹੋਵੇ। ਇਹਦੀ ਕਿੰਨੀ ਕੁ ਜਿਹੜੀ ਰੇਂਜ ਰਹੇਗੀ, ਕਿੰਨੀ ਕੁ ਰੇਂਜ ਦੇ ਵਿੱਚ ਮਤਲਬ ਕਿ ਪਤਾ ਲੱਗ ਸਕਦਾ?
ਦੇਖੋ ਜੀ, ਇਹਦਾ ਹੂਟਰ ਦੀ ਆਵਾਜ਼ ਇੰਨੀ ਹੈਗੀ, ਮੈਂ ਕਿਹਾ ਜੇਕਰ ਇੱਥੋਂ ਵੱਜੇ ਤੇ ਘੱਟ ਤੋਂ ਘੱਟ 3-4 ਕਿਲੋਮੀਟਰ ਤੱਕ ਤੇ ਆਵਾਜ਼ ਈਜ਼ੀ ਪਹੁੰਚ ਜਾਂਦੀ ਹੈ, ਇੰਨੀ ਉੱਚੀ ਇਹਦੀ ਆਵਾਜ਼ ਹੈਗੀ ਹੈ।
ਹੂੰ
ਤੇ ਤੁਸੀਂ ਘਰੇ ਸੁੱਤੇ ਪਏ ਹੋ, ਗੱਡੀ ਤੁਹਾਡੀ ਬਾਹਰ ਖੜੀ ਹੈ, ਹੈਨਾ, ਘਰੇ ਤੁਸੀਂ ਅੰਦਰ ਗਏ ਹੈਗੋ, ਤਾਂ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੇਰੀ ਗੱਡੀ ਨੂੰ ਕਿਸੇ ਨੇ ਹੱਥ ਲਗਾਇਆ ਹੈਗਾ ਵਾ। ਉਹ ਸਭ ਤੋਂ ਵੱਡੀ ਗੱਲ ਹੈ, ਇਹਦੇ ਅੱਗੇ GPS ਵਗੈਰਾ ਵੀ ਫੇਲ ਹੈਗੇ ਨੇ। ਕਈ ਸੈਂਟਰ ਲੋਕਿੰਗ ਆਈ ਹੈ, ਉਹ ਫੇਲ ਹੈਗੀ। ਸੈਂਟਰ ਲੋਕਿੰਗ ਸਿਰਫ ਹੂਟਰ ਕਰਦੀ ਹੈ, GPS ਤੁਹਾਨੂੰ ਲੋਕੇਸ਼ਨ ਦੇਗੀ ਜਦੋਂ ਗੱਡੀ ਚੋਰੀ ਹੋ ਜਾਏਗੀ।
ਹੂੰ
ਅੱਛਾ, ਫਿਰ ਉਹ ਕੀ ਕਰੇਗਾ ਚੋਰ? ਉਹਨੂੰ ਚੱਕ ਕੇ GPS ਉਤਾਰ ਕੇ ਛੱਡ ਦੇਗਾ ਤੇ ਗੱਡੀ ਤੁਹਾਡੇ ਹੱਥ ਨਹੀਂ ਆਏਗੀ। ਪਰ ਇਹ ਜਿਹੜਾ ਸਿਸਟਮ ਤਿਆਰ ਹੋਇਆ ਹੈ, ਇਹਦੇ ਨਾਲ ਕੀ ਹੈਗਾ ਵਾ ਕਿ ਗੱਡੀ ਤੁਹਾਡੀ ਚੋਰੀ ਨਹੀਂ ਹੋਣੀ, ਸਟਾਰਟ ਹੀ ਨਹੀਂ ਹੋਣੀ।
ਹੂੰ
ਜਿੱਥੇ ਗੱਡੀ ਖੜੀ ਹੈ ਉੱਥੇ ਗੱਡੀ ਖੜੀ ਰਹਿਣੀ ਹੈ, ਭਾਵੇਂ 10 ਦਿਨ ਖੜੀ ਰੱਖੋ।
ਨਹੀਂ ਹੋਣਾ ਕੀ, ਇਕੱਲਾ ਹੂਟਰ ਹੀ ਵੱਜਣਾ ਜਾਂ ਬਾਕੀ ਕਿੱਦਾਂ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਕੋਇਲਾਂ ਸਾਰੀਆਂ ਸੀਲ ਹੋ ਜਾਣੀਆਂ ਇਹਦੀਆਂ, ਕੋਇਲਾਂ ਨੇ ਕੰਮ ਕਰਨਾ ਬਿਲਕੁਲ ਬੰਦ ਕਰ ਦੇਣਾ ਵਾ। ਫਿਰ ਉਸ ਤੋਂ ਬਾਅਦ ਇੰਜਨ ਦਾ ਸੀਲ ਹੋ ਜਾਣਾ, ਗੱਡੀ ਸਟਾਰਟ ਨਹੀਂ ਹੋਣੀ, ਚਾਹੇ ਕਿੱਕਾ ਮਾਰ ਲਓ, ਚਾਹੇ ਸੈਲਫ ਮਾਰ ਲਓ, ਉਹ ਹੋਣੀ ਨਹੀਂ।
ਹੂੰ
ਚੋਰ ਨੂੰ ਸਿਰਫ ਅੱਖ ਝਪਕਣ ਦਾ ਟਾਈਮ ਚਾਹੀਦਾ ਵਾ, ਅੱਖ ਝਪਕੀ ਉਹਨੇ ਤੇ ਗੱਡੀ ਗਾਇਬ। ਇਹੀ ਟਾਈਮ ਹੁੰਦਾ ਚੋਰ ਦੇ ਕੋਲ।
ਹੂੰ
ਤੇ ਜਦੋਂ ਹੂਟਰ ਦੀ ਆਵਾਜ਼ ਸੁਣਦਾ, ਉਹ ਕੋਲ ਇੰਨਾ ਟਾਈਮ ਕਿੱਥੇ ਹੈਗਾ ਕਿ ਮੈਂ ਦਿਮਾਗ ਉਹਦਾ ਕੰਮ ਕਰ ਸਕੇ ਕਿ ਮੈਂ ਇਹ ਹੂਟਰ ਨੂੰ ਕਿੱਦਾਂ ਤੋੜਨਾ, ਇਹ ਕਰਨਾ, ਉਹ ਕਰਨਾ।
ਹੂੰ
ਉਹ ਤੇ ਉਹਦੀ ਚਾਬੀ ਵੀ ਨਹੀਂ ਉਹ ਘੁੰਮਣੀ ਉਹਦੇ ਕੋਲੋਂ, ਜੇ ਘੁੰਮ ਵੀ ਜਾਂਦੀ ਹੈ ਤੇ ਗੱਡੀ ਸਟਾਰਟ ਨਹੀਂ ਹੋਣੀ, ਉਹ ਤੇ 2 ਮਿੰਟ 'ਚ ਫੜਿਆ ਜਾਣਾ।
ਸਰ, ਤੁਸੀਂ ਵੀ ਇੱਥੇ ਮੌਕੇ ਤੇ ਆਏ ਸੀ, ਸੈਰ ਵਗੈਰਾ ਕਰਨ ਆਏ ਸੀਗੇ?
ਹਾਂਜੀ ਹਾਂਜੀ ਭਾਜੀ।
ਕੀ ਕਹਿਣਾ ਚਾਹੁੰਦੇ ਸਰ ਤੁਸੀਂ ਜਿਹੜੀ ਇਹ ਚੀਜ਼ ਤੁਸੀਂ ਦੇਖੀ ਹੈ?
ਮੈਂ ਕਹਿੰਦਾ ਜੀ ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਤਾਂ ਰੋਜ਼ ਸੈਰ ਕਰਨ ਆਉਂਦੇ ਹਾਂ ਤੇ ਆਪਾਂ ਵੀ ਇਹ ਚੀਜ਼ ਲਵਾਵਾਂਗੇ ਤਾਂ ਕਿ ਬੇਫਿਕਰ ਹੋ ਕੇ ਬੰਦਾ ਸੈਰ ਤੇ ਕਰੇ।
ਹੂੰ ਤੁਹਾਨੂੰ ਲੱਗਦਾ ਕਿ ਇਹਦਾ ਫਾਇਦਾ ਜਿਹੜਾ ਮਿਲੇਗਾ?
ਹਾਂ, ਬਹੁਤ ਵਧੀਆ। ਬਹੁਤ ਬਹੁਤ ਫਾਇਦਾ ਜੀ, ਬਹੁਤ ਫਾਇਦਾ।
ਹੂੰ
1.5 ਲੱਖ ਦਾ ਮੋਟਰਸਾਈਕਲ ਹੈ ਤੇ ਇਹ ਹੂਟਰ ਲਵਾਉਣ ਨਾਲ ਬਚ ਜਾਵੇ ਤੇ ਹੋਰ ਕੀ ਚਾਹੀਦਾ ਜੀ।
ਉਹੀ ਨਾ, ਚੋਰ ਲੁਟੇਰਿਆਂ ਕੋਲੋਂ ਲੋਕ ਜਿਹੜੇ ਅੱਗੇ ਹੀ ਰੋਜ਼ ਇਦਾਂ ਦੀਆਂ ਬਾਈਕਾਂ ਚੱਕ ਰਹੇ ਨੇ, ਕੋਈ ਬੰਦਾ ਲੋਕ ਲਵਾਉਂਦਾ ਤਾਂ ਵੀ ਜਿਹੜਾ ਚੱਕ ਕੇ ਲੈ ਜਾਂਦੇ ਆ, ਤੋੜ ਕੇ, ਲੋਕ ਤੋੜ ਕੇ ਲੈ ਜਾਂਦੇ ਨੇ ਉਹ।
ਹਾਂ, ਬਿਲਕੁਲ ਜੀ ਬਿਲਕੁਲ, ਇਹ ਚੀਜ਼ ਸਭ ਤੋਂ ਜ਼ਿਆਦਾ ਸੇਫ ਹੈਗੀ ਹੈ।
ਦੇਖੋ ਜੀ,
ਇਹ ਬਹੁਤ ਜ਼ਿਆਦਾ ਵਧੀਆ ਵੇ ਔਰ ਥੋੜੀ ਸਸਤੀ ਵੀ ਹੈਗੀ ਔਰ ਸੇਫਟੀ ਵੀ ਜ਼ਿਆਦਾ ਹੈ।
ਲੱਗਦਾ ਕਿ ਇਹ ਜਿਹੜਾ ਮੈਸੇਜ ਆ ਲੋਕਾਂ ਨੂੰ ਅਵੇਅਰਨੈਸ ਦੇ ਲਈ, ਜਿਹੜਾ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਇਹ ਤੋਂ?
ਹਾਂ, ਬਿਲਕੁਲ ਹੋਣਾ ਚਾਹੀਦਾ ਜੀ, ਹੋਣਾ ਚਾਹੀਦਾ। ਬੱਚੇ, ਹਰ ਬੰਦੇ ਨੂੰ ਪਤਾ ਲੱਗ ਜਾਏਗਾ, ਉਹ ਹਰ ਬੰਦਾ ਹੀ ਇਹ ਲਵਾਏਗਾ।
ਜੀ।
ਬਿਲਕੁਲ, ਬਹੁਤ ਵਧੀਆ।
ਤੇ ਜਲਦੀ ਤੋਂ ਜਲਦੀ ਲਵਾਉਣ ਸਾਰੇ ਦੁਨੀਆ ਲਵਾਉਣ।
ਕੀ ਸਰ ਰੇਟ ਕੀ ਤੁਹਾਡੇ ਵੱਲੋਂ ਇਹਦਾ ਕੱਢਿਆ ਗਿਆ, ਕੁਝ ਰੇਟ ਤੈਅ ਕੀਤਾ ਗਿਆ ਇਹਦਾ?
ਰੇਟ ਬਹੁਤ ਇਹਦਾ ਸਸਤਾ ਰੇਟ ਹੈਗਾ। ਇਹ ਤੁਹਾਨੂੰ ਹੋਲਸੇਲ ਮਾਰਕੀਟ 'ਚ ਆਪਣੇ ਮਿਲ ਜਾਏਗਾ। ਜੋ ਆਪਾਂ ਉਹਨਾਂ ਨੂੰ ਰੇਟ ਦਿੱਤਾ, ਉਹਦੇ ਵਿੱਚ ਉਹਨਾਂ ਨੂੰ ਖਾਸ ਨਹੀਂ ਹੈਗਾ, ਮਤਲਬ ਕਹਾਂਗਾ ਤੁਸੀਂ 1500-1600 ਰੁਪਏ ਵਿੱਚ ਤੁਹਾਨੂੰ ਮਾਰਕੀਟ 'ਚੋਂ ਮਿਲ ਜਾਏਗਾ।
ਮਤਲਬ 1500-1600 ਰੁਪਏ ਦੇ ਵਿੱਚ ਕੀ ਲੋਕਾਂ ਨੂੰ ਇੰਨੀ ਵੱਡੀ ਸਹੂਲਤ ਦੇ ਰਹੇ ਹੋ ਤੁਸੀਂ?
1500-1600 ਤੁਹਾਨੂੰ ਮਾਰਕੀਟ 'ਚੋਂ ਮਿਲ ਜਾਏਗਾ, ਤੁਹਾਨੂੰ ਮਾਰਕੀਟ 'ਚ ਮਿਲ ਜਾਏਗਾ ਤੁਹਾਨੂੰ।
ਮਤਲਬ ਇਹ ਤੁਸੀਂ ਸੇਵਾ ਹੀ ਕਰ ਰਹੇ ਹੋ ਲੋਕਾਂ ਦੀ।
ਸੇਵਾ, ਸੇਵਾ, ਸੇਵਾ। ਮਹਾਰਾਜ, ਗੱਡੀ ਚੋਰੀ ਹੋਈ ਹੈ ਤੇ ਜਿਨ੍ਹਾਂ ਦੀ ਚੋਰੀ ਹੋ ਗਈਆਂ ਨੇ ਤੇ ਮੈਂ ਦੇਖੇ ਬੰਦੇ ਵਿਚਾਰੇ ਬਹੁਤ ਦੁਖੀ ਹੈਗੇ ਨੇ। ਮੇਰੇ ਕੋਲ ਤਾਂ ਪੈਸੇ ਹੈਗੇ ਸੀ, ਮੈਂ ਤਾਂ ਉਸੇ ਦਿਨ ਹੀ ਗੱਡੀ ਲੈ ਲਈ। ਵਿਚਾਰੇ ਕਿਸ਼ਤਾਂ ਪਹਿਲਾਂ ਨਹੀਂ ਭਰੀ ਹੁੰਦੀ ਤੇ ਨਵੀਂ ਕਿਸ਼ਤ ਲੈਣ ਨੂੰ ਫਿਰ ਤਿਆਰ ਹੁੰਦੇ ਨੇ, ਯਾਰ ਕੀ ਕਰੀਏ, ਉਹ ਵਿਚਾਰੇ ਰੋਂਦੇ।
ਇਹ ਤੁਹਾਡੇ ਕੋਲ ਲੈਣ ਲਈ ਆਣਾ ਕਿੱਥੇ ਪਊਗਾ ਜੇ ਕੋਈ ਸਾਡੀ ਵੀਡੀਓ ਦੇਖ ਰਹੇ ਨੇ, ਕਿੱਥੇ ਆਣ ਤੁਹਾਡੇ ਕੋਲ?
ਮੇਰਾ ਫੋਨ ਨੰਬਰ ਹੈਗਾ, ਮੇਰਾ ਫੋਨ ਨੰਬਰ ਕਰਨ, ਜੇ ਮੇਰੇ ਨੇੜੇ ਤੇੜੇ ਹੋਣਗੇ ਤੇ ਤੁਹਾਨੂੰ ਮੈਂ ਲੋਕੇਸ਼ਨ ਦੇ ਦਾਂਗਾ ਬੱਸੀ ਗੁਈਆ jalandhar ਦੇ ਵਿੱਚ, ਤੇ ਨਹੀਂ ਤਾਂ ਫਿਰ ਤੁਹਾਨੂੰ ਬਾਈ ਪੋਸਟ ਵੀ ਤੁਹਾਡੇ ਕੋਲ ਪਹੁੰਚ ਜਾਏਗਾ।
ਅੱਛਾ ਜੀ, ਤੁਸੀਂ ਇਹਦੇ ਵਿੱਚ ਡਿਲੀਵਰੀ ਵੀ ਜਿਹੜੀ ਰੱਖੀ ਹੈ?
ਬਾਈ ਡਿਲੀਵਰੀ ਵੀ ਆਪਾਂ ਦੇ ਦਾਂਗੇ, ਜੇਕਰ ਸਾਡੇ ਦੂਰ ਤੱਕ ਕੋਈ ਹੋਏਗਾ ਉਹਨੂੰ ਦੇ ਦਿਆਂਗੇ। ਤੇ ਆਪਣਾ
ਤੇ ਚੋਰੀ ਦੀਆਂ ਵਾਰਦਾਤਾਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਉੱਥੇ ਹੀ ਇੱਕ ਮੈਸੇਜ ਲੈ ਕੇ ਤੁਹਾਡੇ ਤੱਕ ਅਸੀਂ ਜਿਹੜਾ ਹਾਜ਼ਰ ਹੋਏ ਹਾਂ। ਤੁਹਾਡੀ ਅਵੇਅਰਨੈਸ ਦੇ ਲਈ ਇਹ ਵੀਡੀਓ ਜਿਹੜੀ ਹੈ ਜਨਤਕ ਕੀਤੀ ਜਾ ਰਹੀ ਹੈ, ਜਿਸ ਵਿੱਚ ਜਿਹੜਾ ਐਸਐਮ ਸੁਰੱਖਿਆ ਕਿੱਟ ਲਿਖੀ ਹੋਈ ਹੈ, ਮੇਡ ਇਨ ਇੰਡੀਆ। ਇਹਨਾਂ ਨੇ ਇੱਕ ਪ੍ਰੋਡਕਟ ਤਿਆਰ ਕੀਤਾ। ਇਹਨਾਂ ਦੀ ਭਾਜੀ ਹੁਣਾਂ ਦੀ ਐਕਟਿਵਾ ਜਿਹੜੀ ਚੱਕੀ ਗਈ ਸੀ ਮਹੀਨਾ ਕੁ ਪਹਿਲਾਂ, ਉਸ ਤੋਂ ਬਾਅਦ ਇਹਨਾਂ ਦੇ ਦਿਮਾਗ ਦੇ ਵਿੱਚ ਆਇਆ ਕਿ ਪ੍ਰੋਡਕਟ ਇਹਨਾਂ ਨੇ ਜਿਹੜਾ ਤਿਆਰ ਕੀਤਾ, ਉਹਦੇ ਵਿੱਚ ਜਿਹੜਾ ਅਗਰ ਤੁਹਾਡੀ ਕੋਈ ਐਕਟਿਵਾ ਤੁਸੀਂ ਬਾਹਰ ਲਗਾ ਕੇ ਜਾਂਦੇ ਹੋ, ਕਿਸੇ ਆਫਿਸ ਦੇ ਬਾਹਰ, ਕਿਸੇ ਜਗ੍ਹਾ ਤੇ ਵੀ ਜਾਂਦੇ ਹੋ, ਅਗਰ ਚੋਰ ਲੁਟੇਰੇ ਤੁਹਾਡੀ ਐਕਟਿਵਾ ਚੱਕਣ ਦੀ ਕੋਸ਼ਿਸ਼ ਕਰਦੇ ਆ ਜਾਂ ਬਾਈਕ ਚੱਕਣ ਦੀ ਕੋਸ਼ਿਸ਼ ਕਰਦੇ ਆ ਜਾਂ ਜਿਹੜੇ 3 ਵੀਲਰ ਵਗੈਰਾ ਨੇ ਕੋਈ ਚੱਕਣ ਦੀ ਕੋਸ਼ਿਸ਼ ਕਰਦਾ, ਤਾਂ ਕੋਈ ਚਾਬੀ ਲਗਾਉਂਦਾ ਤਾਂ ਉਸੇ ਵੇਲੇ ਹੀ ਉਹਦਾ ਜਿਹੜਾ siren ਹੈ ਵੱਜ ਜਾਏਗਾ। ਚਾਹੇ ਉਹ ਲੋਕ ਤੋੜੇ, ਚਾਹੇ ਉਹ ਜਿਹੜਾ ਉਸ ਨੂੰ ਚਾਬੀ ਲਗਾਵੇ, ਤਾਂ ਉਸ ਨੂੰ ਜਿਹੜਾ ਲੋਕ ਤੋੜਦੇ ਨਾਲ ਹੀ ਜਿਹੜਾ siren ਹੈ ਵੱਜਣਾ ਸ਼ੁਰੂ ਹੋ ਜਾਏਗਾ ਤੇ ਉਸ ਦੇ ਨਾਲ ਹੀ ਜਿਹੜਾ ਅੰਦਰੋਂ ਸਾਰੀ ਹੀ ਐਕਟਿਵਾ ਜਿਹੜੀ ਹੈ, ਬਾਈਕ ਹੈ, ਜਿਹੜੀ ਉਹਦੀਆਂ ਕੋਇਲਾਂ ਨੇ ਉਹ ਕੰਮ ਜਿਹੜਾ ਕਰਨਾ ਬੰਦ ਕਰ ਦੇਣਗੀਆਂ। ਉਹਦੇ ਲਈ ਇੱਕ ਵੀਡੀਓ ਜਿਹੜੀ ਹੈ ਲੈ ਕੇ ਹਾਜ਼ਰ ਹੋਏ ਆ। jalandhar ਸ਼ਹਿਰ ਦੇ ਵਿੱਚ ਭਾਈ ਹੁਣਾਂ ਨੇ ਇਹ ਪ੍ਰੋਡਕਟ ਜਿਹੜਾ ਬਣਾ ਕੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ। ਪਹਿਲਾਂ ਇਹਨਾਂ ਨੇ ਆਪਣੀ ਐਕਟਿਵਾ ਦੇ ਉੱਪਰ ਯੂਜ਼ ਕੀਤਾ, ਅੱਜ ਹੀ ਜਿਹੜਾ ਇਹਨਾਂ ਨੇ ਦਿਖਾਇਆ ਉਸ ਚੀਜ਼ ਨੂੰ ਕਿ ਕਿਸ ਤਰੀਕੇ ਜਿਹੜਾ ਇਹਦੀ ਯੂਜ਼ੇਜ ਹੈ, ਕਿਸ ਚੀਜ਼ ਦਾ ਸਾਨੂੰ ਬੈਨੀਫਿਟ ਮਿਲ ਸਕਦਾ। ਸੋ ਇਹ ਜਿੰਨੀ ਵੀ public update TV ਤੇ ਸਾਨੂੰ ਦੇਖ ਰਹੀ ਹੈ, ਚੈਨਲ ਤੇ ਦੇਖ ਰਹੀ ਹੈ, ਸੋ ਉਹਨਾਂ ਲਈ ਇੱਕ ਅਵੇਅਰਨੈਸ ਮੈਸੇਜ ਹੈ, ਜਾਗਰੂਕਤਾ ਲਈ ਇੱਕ ਮੈਸੇਜ ਜਿਹੜੀ ਹੈ ਵੀਡੀਓ ਤਿਆਰ ਕੀਤੀ ਗਈ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਤੁਹਾਨੂੰ ਜਿਹੜੀ ਹੈ ਕਿੱਟ ਹੈ, ਸੁਰੱਖਿਆ ਕਿੱਟ ਹੈ, ਕਿਸ ਤਰੀਕੇ ਦੀ ਲੱਗੀ, ਇਸ ਬਾਰੇ ਆਪਣੇ ਜਿਹੜੇ ਹੈ ਸੁਝਾਅ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ। ਸੋ ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਦੱਸ ਦਈਏ ਕਿ ਜਿਹੜਾ ਐਸਐਮ ਸੁਰੱਖਿਆ ਕਿੱਟ ਹੈ, ਜਿਨ੍ਹਾਂ ਵੱਲੋਂ ਇਹ ਤਿਆਰ ਕੀਤੀ ਗਈ, ਉਹ ਸਾਡੇ ਨਾਲ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਸੁਰੱਖਿਆ, ਇਹ ਸੁਰੱਖਿਆ ਜਿਹੜੀ ਕਰੇਗੀ ਵੀ ਲੋਕਾਂ ਦੀ?
ਦੇਖੋ ਜੀ, ਇਹ ਜਿਹੜੀ ਸੁਰੱਖਿਆ ਐਸਐਮ ਸੁਰੱਖਿਆ ਕਿੱਟ ਤਿਆਰ ਕੀਤੀ ਗਈ ਹੈ, ਇਹ ਅੱਜ ਤੁਹਾਡੇ ਕੋਲ ਜਿਹੜੀ ਵੀਡੀਓ ਬਣ ਰਹੀ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਹੈਗੀ ਹੈ।
ਜੀ।
ਲੋਕੀ ਜਾਗਰੂਕ ਹੋਣਗੇ, ਅਵੇਅਰ ਹੋਣਗੇ, ਆਪਣੀ ਐਕਟਿਵਾ, ਬਾਈਕ, 3 ਵੀਲਰ ਨੂੰ ਚੋਰਾਂ ਤੋਂ ਬਚਾ ਸਕਣਗੇ।
ਮਤਲਬ ਕਿਸ ਤਰੀਕੇ ਲੋਕ ਸੇਫਟੀ ਜਿਹੜੀ ਆਪਣੀ ਦੇਖ?
ਮੈਂ ਤੁਹਾਨੂੰ ਕਹਿੰਦਾ, ਇਹ jalandhar ਕੀ ਹੈ, ਜਿਹੜੀ jalandhar ਵਿੱਚ ਬਣੀ ਇਹ jalandhar ਕੀ ਐਸਐਮ ਸੁਰੱਖਿਆ ਕਿੱਟ ਪੰਜਾਬ, ਮੈਂ ਕਹਿੰਦਾ ਪੂਰੇ ਇਹ ਹਿੰਦੁਸਤਾਨ ਦੇ ਜਿੰਨੇ ਵੀ ਬਾਈਕ, ਐਕਟਿਵਾ, ਸਕੂਟਰ ਵਗੈਰਾ ਹੈਗੇ ਨੇ ਜਾਂ 3 ਵੀਲਰ ਹੈਗੇ ਨੇ, ਉਹਨਾਂ ਦੀ ਇਹ ਸੁਰੱਖਿਆ ਕਰੇਗੀ, ਸੁਰੱਖਿਆ ਕਰੇਗੀ ਐਸਐਮ ਸੁਰੱਖਿਆ ਕਿੱਟ। ਤੁਹਾਡੇ ਸਾਹਮਣੇ ਮੇਰੇ ਐਕਟਿਵਾ ਦੇ ਵਿੱਚ ਲੱਗੀ ਹੈ ਤੇ ਕਿਸ ਤਰ੍ਹਾਂ ਮੇਰੀ ਉਹਨੇ ਕੀਤੀ ਹੈ।
ਮਤਲਬ ਸਭ ਤੋਂ ਪਹਿਲਾਂ ਤੁਸੀਂ ਜਿਹੜੀ ਹੈ ਇਹਨੂੰ ਆਪਣੇ ਜਿਹੜੀ ਐਕਟਿਵਾ ਲਗਾ ਕੇ ਦੇਖਿਆ?
ਦੇਖੋ, ਉਹ ਮਾਰਕੀਟ ਤਦੇ ਚੀਜ਼ ਜਾਂਦੀ ਜੇਕਰ ਅਸੀਂ ਯੂਜ਼ ਨਹੀਂ ਕਰਾਂਗੇ। ਅਸੀਂ ਯੂਜ਼ ਕਰਾਂਗੇ ਤਦੇ ਅਸੀਂ ਮਾਰਕੀਟ ਦੇਵਾਂਗੇ। ਸਾਨੂੰ ਪਤਾ ਕਿ ਸਾਡਾ ਪ੍ਰੋਡਕਟ ਬਹੁਤ ਹੀ ਵਧੀਆ ਹੈਗਾ ਵਾ ਔਰ ਇਹਦੇ ਨਾਲ ਸੇਫ ਹੀ ਸੇਫ ਹੈ। ਬਸ।
ਜੀ, ਤੇ ਇਹਨੂੰ ਲੈਣ ਲਈ ਕਿੱਥੇ ਆਣਾ ਪਊਗਾ ਲੋਕਾਂ ਨੂੰ?
ਮੈਂ ਫਿਰ ਤੁਹਾਨੂੰ ਦੁਬਾਰਾ ਦੱਸਣਾ ਚਾਹੁੰਦਾ ਵਾਂ ਕਿ ਇਹਨੂੰ ਲੈਣ ਲਈ ਮੇਰਾ ਸਭ ਤੋਂ ਪਹਿਲਾਂ ਫੋਨ ਨੰਬਰ ਨੋਟ ਕਰ ਲਓ। ਬਸਤੀ ਗੁਜਾ jalandhar ਦੇ ਵਿੱਚ ਇਹਦਾ ਫੋਨ ਨੰਬਰ ਹੈਗਾ 79868-31869, 79868 31869। ਮੈਨੂੰ ਫੋਨ ਕਰੋ। ਜੇਕਰ ਤੁਸੀਂ jalandhar ਦੇ ਹੈਗੇ ਹੋ ਤਾਂ ਬਸਤੀ ਗੁਜਾ ਤੋਂ ਆਣ ਕੇ ਕਲੈਕਟ ਕਰ ਲਓ। ਜੇ ਨਹੀਂ ਹੈਗੇ ਤਾਂ ਤੁਸੀਂ ਆਊਟ ਆਫ jalandhar ਤੋਂ ਹੈਗੇ, ਆਊਟ ਆਫ ਸਿਟੀ ਹੈਗੇ ਹੋ, ਜੇ ਤੁਸੀਂ ਬਾਈ ਪੋਸਟ ਮੰਗਾਉਣਾ ਚਾਹੁੰਦੇ ਹੋ ਤੇ ਬਾਈ ਪੋਸਟ ਵੀ ਤੁਹਾਨੂੰ ਆਰਡਰ ਤੇ ਬਾਈ ਆਰਡਰ ਵੀ ਮਿਲ ਜਾਏਗਾ ਤੁਹਾਨੂੰ ਇਹ ਚੀਜ਼ ਦਾ।
ਠੀਕ ਹੈ।
ਮੈਂ ਤੁਹਾਡਾ public update ਦਾ ਧੰਨਵਾਦ ਕਰਦਾ ਹੈਗਾ ਕਿ ਜਿਨ੍ਹਾਂ ਨੇ ਆਣ ਕੇ ਇਹ ਸਾਡੀ ਲੋਕਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹਨੂੰ ਦੂਰ ਕਰਨ ਲਈ ਇਹ ਵੀਡੀਓ ਦੇ ਵਿੱਚ ਮੇਰਾ ਸਾਥ ਦਿੱਤਾ ਉਹਨਾਂ ਦਾ ਤੁਹਾਡਾ thank you ਜੀ।